ਲਓ ਵੀ ਦੋਸਤੋ, ਭੈਣੋ ਤੇ ਭਰਾਵੋ, ਇਹ ਜਿਹੜਾ ਪ੍ਰੋਡਕਟ ਆ ਇਲੈਕਟ੍ਰੋ ਹੋਮੋਪੈਥੀ ਦਾ, ਸਿਰਫ ਭੈਣਾਂ ਵਾਸਤੇ ਆ ਜਾਂ ਜਿਨ੍ਹਾਂ ਵੀਰਾਂ ਦੇ ਚਿਹਰੇ ਦੇ ਉੱਤੇ ਛਾਈਆਂ ਪੈ ਜਾਂਦੀਆਂ, ਦਾਗ ਪੈ ਜਾਂਦੇ ਆ। ਸੋ ਭੈਣਾਂ ਦੇ, ਔਰਤਾਂ ਦੇ ਜਿਨ੍ਹਾਂ ਦੇ ਚਿਹਰੇ ਦੇ ਉੱਤੇ ਦਾਗ ਪੈ ਜਾਂਦੇ ਆ, ਛਾਈਆਂ ਪੈ ਜਾਂਦੀਆਂ ਤੇ ਬਹੁਤ ਜ਼ਿਆਦਾ ਦਵਾਈਆਂ ਲੈਣ ਦੇ ਬਾਵਜੂਦ ਵੀ, ਕਰੀਮਾਂ ਲਾਉਣ ਦੇ ਬਾਵਜੂਦ ਵੀ ਫਰਕ ਨਹੀਂ ਪੈਂਦਾ, ਉਹਨਾਂ ਵਾਸਤੇ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਡਾਕਟਰ ਬੀ ਐਸ ਕੇ ਵਾਲਿਆਂ ਨੇ ਬਹੁਤ ਵਧੀਆ ਨੁਕਤਾ ਤਿਆਰ ਕੀਤਾ ਵਾ। ਜੇ ਤੁਸੀਂ ਵੀ ਇਸ ਨੂੰ ਵਰਤੋਗੇ ਤਾਂ ਤੁਹਾਡੇ ਵੀ ਚਿਹਰੇ ਦੇ ਉੱਤੋਂ ਜਿਹੜੇ ਦਾਗ ਆ, ਧੱਬੇ ਆ ਜਾਂ ਫੈਂਸੀਆਂ ਨਿਕਲਦੀਆਂ ਵਾ ਜਾਂ ਛਾਈਆਂ ਪਈਆਂ ਵੀਆਂ, ਤਾਂ ਉਹ ਕੁਛ ਸਮੇਂ ਦੇ ਵਿੱਚ ਹੀ ਗਾਇਬ ਹੋ ਜਾਣਗੀਆਂ। ਵਰਤਣਾ ਕਿਵੇਂ ਆ, ਕੀ ਤਰੀਕਾ ਵਰਤਣ ਦਾ? ਸਭ ਤੋਂ ਪਹਿਲਾਂ ਤਾਂ ਸਵੇਰੇ ਸ਼ਾਮ ਇੱਕ ਇਹ ਫੇਸ ਗਾਰਡ ਲੋਸ਼ਨ ਆਉਂਦਾ ਵਾ, ਕਾਟਨ ਲੈ ਲੈਣੀ ਆ ਥੋੜ੍ਹੀ ਜੀ, ਉਹਦੇ ਨਾਲ ਸਵੇਰੇ ਚਿਹਰਾ ਸਾਫ਼ ਕਰਨਾ ਵਾ ਤੇ ਸ਼ਾਮ ਨੂੰ ਚਿਹਰਾ ਸਾਫ਼ ਕਰਨਾ ਵਾ। ਕਾਟਨ ਦੇ ਨਾਲ ਇਸ ਫੇਸ ਗਾਰਡ ਨੂੰ ਲਗਾ ਕੇ, ਲੋਸ਼ਨ ਨੂੰ ਲਗਾ ਕੇ ਚਿਹਰੇ ਨੂੰ ਸਾਫ਼ ਕਰਨਾ ਦੋ ਵਾਰੀ ਦਿਨ ਦੇ ਵਿੱਚ, ਸਵੇਰੇ ਤੇ ਸ਼ਾਮ। ਚਿਹਰਾ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਉਪਰੰਤ ਬਾਅਦ ਇਹ ਕਰੀਮ ਆ ਜਿਹੜੀ ਫੇਸ ਗਾਰਡ ਕਰੀਮ ਆ, ਇਹ ਡਾਕਟਰ ਬੀ ਐਸ ਕੇ ਵਾਲਿਆਂ ਦੀ, ਇਹ ਲਗਾਉਣੀ ਆ, ਹਲਕੀ ਹਲਕੀ ਮਸਾਜ ਕਰਕੇ ਸਾਰੇ ਚਿਹਰੇ ਦੇ ਉੱਤੇ ਲਗਾ ਲੈਣੀ ਆ। ਠੀਕ ਆ ਜੀ। ਤੇ ਜਿਹੜੀਆਂ ਆਹ ਬਾਕੀ ਦੋ ਸ਼ੀਸ਼ੀਆਂ ਰਹਿ ਗਈਆਂ, ਇਹ ਕਿਵੇਂ ਵਰਤਣੀਆਂ, ਇਹਦੀ ਵੀ ਜਾਣਕਾਰੀ ਆਪਾਂ ਤੁਹਾਨੂੰ ਦਿੰਨੇ ਆ। ਇਹ ਹੈਗੇ ਆ ਫੇਸ ਗਾਰਡ ਡ੍ਰੌਪਸ, ਬੂੰਦਾਂ। ਇਹਦੀਆਂ ਆਪਾਂ ਵੀਹ ਵੀਹ ਬੂੰਦਾਂ ਦਿਨ ਦੇ ਵਿੱਚ ਤਿੰਨ ਵਾਰੀ ਲੈਣੀਆਂ। ਥੋੜ੍ਹੇ ਜਿਹੇ ਪਾਣੀ ਦੇ ਵਿੱਚ ਵੀਹ ਬੂੰਦਾਂ ਇਸ ਸ਼ੀਸ਼ੀ ਚੋਂ ਪਾ ਲੈਣੀਆਂ ਤੇ ਪੀ ਲੈਣੀਆਂ ਵਾ। ਰੋਟੀ ਖਾਣ ਤੋਂ ਪਹਿਲਾਂ ਲੈ ਲਓ ਅੱਧਾ ਘੰਟਾ। ਇਹਦੇ ਅੰਦਰੋਂ ਜੋ ਵੀ ਕਮਜ਼ੋਰੀ ਹੈਗੀ ਆ, ਜਿਹਦੇ ਕਾਰਨ ਤੁਹਾਡੇ ਛਾਈਆਂ ਪੈਂਦੀਆਂ, ਦਾਗ ਪੈਂਦੇ ਆ ਜਾਂ ਫੈਂਸੀਆਂ ਨਿਕਲਦੀਆਂ, ਲੀਵਰ ਦੀ ਗਰਮੈਸ਼ ਆ, ਉਹਨੂੰ ਸਾਰੇ ਨੂੰ ਸਹੀ ਕਰਨਾ ਇਹਨੇ। ਫੇਸ ਗਾਰਡ ਡ੍ਰੌਪਸ, ਇਹਦੀਆਂ ਵੀਹ ਵੀਹ ਬੂੰਦਾਂ ਆਪਾਂ ਸਵੇਰੇ, ਦੁਪਹਿਰੇ, ਸ਼ਾਮ ਪਾਣੀ 'ਚ ਪਾ ਕੇ ਲੈਣੀਆਂ ਨੇ। ਤੇ ਇਸ ਤੋਂ ਅੱਗੇ ਆ ਇਹ ਦਵਾਈ ਜਿਹੜੀ ਫੇਸ ਗਾਰਡ ਸਪਰੇਅ, ਇਹਦੇ ਇਹਦਾ ਇਸਤੇਮਾਲ ਉਦੋਂ ਕਰਨਾ ਵਾ ਜਦੋਂ ਆਪਾਂ ਕਿਤੇ ਬਾਹਰ ਫੰਕਸ਼ਨ ਦੇ ਵਿੱਚ ਜਾਣਾ ਵਾ, ਘਰ ਤੋਂ ਬਾਹਰ ਜਾਣਾ ਜਾਂ ਜੌਬ ਤੇ ਜਾਂਦੇ ਹੋ ਜਾਂ ਤੁਸੀਂ ਵੈਸੇ ਘਰ ਤੋਂ ਬਾਹਰ ਕਿਤੇ ਪਾਰਟੀ ਦੇ ਵਿੱਚ ਜਾਂ ਘੁੰਮਣ ਫਿਰਨ ਵਾਸਤੇ ਜਾਂਦੇ ਹੋ, ਤਾਂ ਇਹਦੀ ਹਲਕੀ ਹਲਕੀ ਤੁਸੀਂ ਸਪਰੇਅ ਸਾਰੇ ਚਿਹਰੇ ਦੇ ਉੱਤੇ ਕਰ ਲੈਣੀ ਆ ਤੇ ਇਹਦੇ ਨਾਲ ਤੁਹਾਡੇ ਚਿਹਰੇ ਦੀਆਂ ਜੋ ਵੀ ਛਾਈਆਂ ਨੇ, ਦਾਗ ਨੇ, ਉਹ ਦਿਖਣੋਂ ਹਟ ਜਾਣਗੇ। ਇਹਦਾ ਇਸਤੇਮਾਲ ਤੁਸੀਂ ਉਦੋਂ ਹੀ ਕਰਨਾ ਜਦੋਂ ਤੁਸੀਂ ਘਰ ਤੋਂ ਬਾਹਰ ਜਾਣਾ ਵਾ ਤੇ ਇਹਦਾ ਵੀ ਬਹੁਤ ਵਧੀਆ ਫਾਇਦਾ ਵਾ, ਜਿਹਦੇ ਨਾਲ ਤੁਹਾਡੀਆਂ ਛਾਈਆਂ ਦਿਖਣੋਂ ਬਿਲਕੁਲ ਹਟ ਜਾਣਗੀਆਂ ਤੇ ਇਹਦੀ ਸਪਰੇਅ ਕਰਨੀ ਆ ਜੀ। ਸੋ ਇਹ ਤਿੰਨ ਚਾਰ ਚੀਜ਼ਾਂ ਤੁਸੀਂ ਮੰਗਾ ਕੇ ਵਰਤ ਸਕਦੇ ਹੋ। ਤੇ ਇਹਨਾਂ ਦੀ ਜਿਹੜੀ ਕੀਮਤ ਆ, ਇਹਦੀ ਜਿਹੜੀ ਕੀਮਤ ਆ, ਉਹਦੇ ਵਿੱਚ ਤਿੰਨ ਸ਼ੀਸ਼ੀਆਂ ਤੁਹਾਡੀਆਂ ਇਹ ਡ੍ਰੌਪਸ ਵਾਲੀਆਂ ਲੱਗ ਜਾਣੀਆਂ, ਕਿਉਂਕਿ ਇਹ ਜਿਹੜੀ ਇੱਕ ਸ਼ੀਸ਼ੀ ਆ ਇਹ ਸਿਰਫ ਦਸ ਦਿਨ ਜਾਂਦੀ ਆ। ਇਹਦਾ ਰੇਟ ਹੈਗਾ ਇੱਕ ਸੌ ਤੀਹ ਰੁਪਈਏ। ਸੋ ਤਿੰਨ ਸ਼ੀਸ਼ੀਆਂ ਇਹਦੀਆਂ ਲੱਗ ਜਾਣਗੀਆਂ ਤਿੰਨ ਸੌ ਨੱਬੇ ਰੁਪਏ ਦੀਆਂ ਇੱਕ ਮਹੀਨੇ ਦੇ ਵਿੱਚ। ਇਹ ਕਰੀਮ ਆ, ਇਹ ਇੱਕ ਸ਼ੀਸ਼ੀ ਦੇ ਨਾਲ ਹੀ ਸਰ ਜੂਗਾ, ਇੱਕ ਡੱਬੀ ਦੇ ਨਾਲ ਹੀ ਤੁਹਾਡਾ ਸਰ ਜੂਗਾ। ਇਹਦੀ ਕੀਮਤ ਜਿਹੜੀ ਹੈਗੀ ਆ ਡੇਢ ਸੌ ਰੁਪਈਏ, ਇੱਕ ਮਹੀਨਾ ਚੱਲ ਜੂਗੀ ਇੱਕ ਡੱਬੀ ਇਹ। ਤੇ ਇਹ ਜਿਹੜੀ ਫੇਸ ਗਾਰਡ ਸਪਰੇਅ ਆ, ਇਹ ਵੀ ਇੱਕ ਹੀ ਤੁਹਾਨੂੰ ਬਹੁਤ ਆ, ਇੱਕ ਪੀਸ ਇਹਦਾ ਮੰਗਾ ਲਿਓ, ਇਹ ਹੈਗੀ ਆ ਇੱਕ ਸੌ ਤੇ ਸੱਠ ਰੁਪਈਏ ਦੀ। ਤੇ ਇਸ ਤੋਂ ਅੱਗੇ ਆ ਜੀ ਇਹ ਆਪਣਾ ਲੋਸ਼ਨ, ਇਹਦੀ ਵੀ ਤੁਸੀਂ ਦੋ ਸ਼ੀਸ਼ੀਆਂ ਬਹੁਤ ਆ, ਇੱਕ ਸੌ ਤੀਹ ਰੁਪਏ ਦੀ ਸ਼ੀਸ਼ੀ ਆ ਜੀ ਇਹ, ਠੀਕ ਆ ਜੀ। ਤੇ ਇੱਕ ਮਹੀਨੇ ਦੀ ਦਵਾਈ ਹੈ ਜਿਹੜੀ ਇਹ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚਦੀ ਹੋ ਜਾਊਗੀ ਸਮੇਤ ਕੋਰੀਅਰ ਖਰਚਾ। ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚਦੀ ਹੋ ਜਾਊਗੀ। ਸੋ ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਇਸ ਨੂੰ ਵਰਤਣਾ ਚਾਹੁੰਦੇ ਹੋ, ਤਾਂ ਦਿੱਤੇ ਗਏ ਨੰਬਰ ਤੇ ਤੁਸੀਂ ਆਪਣਾ ਐਡਰੈਸ ਲਿਖ ਕੇ ਮੈਸੇਜ ਕਰੋ ਤੇ ਦਵਾਈ ਜਿਹੜੀ ਤੁਹਾਡੇ ਘਰੇ ਪਹੁੰਚਦੀ ਹੋ ਜਾਊਗੀ। ਬਹੁਤ ਵਧੀਆ ਚੀਜ਼ ਆ, ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਇਲੈਕਟ੍ਰੋ ਹੋਮੋਪੈਥੀ ਦਾ ਨੁਕਤਾ ਸਾਰਾ ਇਹ ਤੇ ਕਾਮਯਾਬ ਨੁਕਤਾ ਵਾ। ਸੋ ਮੰਗਵਾਉਣ ਵਾਸਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ।